ਇਹ ਸਾਰਾ ਪਟਵਾਰਖਾਨਾ ਖਾਲੀ ਪਿਆ ਹੈ, ਕੀ ਕਾਰਨ? ਤੇ ਗਰਾਊਂਡ ਜ਼ੀਰੋ ਤੇ ਹਾਲਾਤ ਦੇਖਣ ਆਏ ਸੀ, ਇੱਥੇ ਸਾਰਾ ਪਟਵਾਰਖਾਨਾ ਖਾਲੀ ਪਿਆ।
ਇੱਕਦਮ ਖਾਲੀ ਪਿਆ ਜੀ, ਕੋਈ ਨਹੀਂ ਮਿਲ ਰਿਹਾ ਪਟਵਾਰੀ।
ਇੰਨਾ ਵਰਕਲੋਡ 30, ਤੁਸੀਂ ਕਹਿ ਰਹੇ ਹੋ ਕਿ 100 ਕੁਛ ਦੇ ਲਗਭਗ ਚਾਹੀਦੇ ਆ, 30 ਬੰਦੇ ਤੁਹਾਡੇ ਕੋਲ ਇੱਥੇ ਅਵੇਲੇਬਲ, ਤਾਂ ਇੰਨਾ ਵਰਕਲੋਡ ਕੰਮ ਕੀਤਾ ਜਾ ਸਕਦਾ? ਕੀ ਆ ਜਿਹੜੇ ਇੱਥੇ ਥੱਬਿਆਂ ਦੇ ਥੱਬੇ ਜਿਹੜੇ ਤੁਹਾਡੇ ਰਿਕਾਰਡ ਪਏ ਆ, ਇਹ ਸਾਰੇ ਵੇਸਟ ਆ? ਇਹਨਾਂ ਚੋਂ ਕੋਈ ਤੁਹਾਡੇ ਕੰਮ ਦਾ ਨਹੀਂ ਆ? ਦਿਨ ਵੇਲੇ ਤਾਂ ਇੱਥੇ ਜਦੋਂ ਅਸੀਂ ਆਏ ਆ ਤਾਂ ਬੰਦਾ ਨਹੀਂ ਦਿਖਦਾ, ਤੁਸੀਂ ਰਾਤ ਦੀ ਸਿਕਿਉਰਿਟੀ ਦੀ ਗੱਲ ਕਰਦੇ ਹੋ। ਦਿਨ ਵੇਲੇ ਅਸੀਂ ਸਾਰੇ ਰਿਕਾਰਡਾਂ ਦੀ ਜਾ ਕੇ ਵੀਡੀਓ ਬਣਾਤੀ ਹੈ, ਉਦੋਂ ਤਾਂ ਇੱਥੇ ਕੋਈ ਬੰਦਾ ਨਹੀਂ ਸਾਨੂੰ ਰੋਕਣ ਵਾਲਾ ਦਿਖਿਆ, ਤਾਂ ਤੁਸੀਂ ਰਾਤ ਦੀ ਕੀ ਗੱਲ ਕਰਦੇ ਹੋ?
ਨਹੀਂ ਸਰ, ਵੀਡੀਓ ਬਣਾਈ ਹੈ ਪਰ ਕੋਈ ਚੱਕ ਕੇ ਲਿਜਾਣ ਵਾਲਾ ਕੰਮ ਨਹੀਂ ਹੈ ਜੀ ਇੱਥੇ।
ਸੂਬਾ ਸਰਕਾਰ ਵੱਲੋਂ ਆਏ ਦਿਨੀ ਬਿਹਤਰ ਸਿਹਤ ਸੁਵਿਧਾਵਾਂ ਅਤੇ ਸਿੱਖਿਆ ਦੇ ਖੇਤਰ ਦੇ ਵਿੱਚ ਬਿਹਤਰ ਸੁਵਿਧਾਵਾਂ ਅਤੇ ਨਾਲ ਹੀ ਮਾਲ ਮਹਿਕਮੇ ਦੇ ਵਿੱਚ ਬਿਹਤਰ ਸੁਵਿਧਾਵਾਂ ਦੀ ਗੱਲ ਕੀਤੀ ਜਾਂਦੀ ਹੈ। ਦਾਅਵੇ ਕੀਤੇ ਜਾਂਦੇ ਹਨ ਕਿ ਹੁਣ ਜਿਹੜਾ ਤਹਿਸੀਲ ਕੰਪਲੈਕਸ ਹੈ ਉਹਨਾਂ ਦੇ ਵਿੱਚ ਬਿਹਤਰ ਸੁਵਿਧਾਵਾਂ ਮਿਲਣਗੀਆਂ, ਕਿਸੇ ਲੋਕਾਂ ਨੂੰ ਕਿਤੇ ਵੀ ਖੱਜਲ ਨਹੀਂ ਹੋਣਾ ਪਵੇਗਾ। ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ hoshiarpur ਦੇ ਪਟਵਾਰ ਵਰਕਰ ਸਟੇਸ਼ਨ hoshiarpur ਦੀਆਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਅੱਜ ਦੇ ਦਿਨ ਕਿਹੋ ਜਿਹੇ ਹਾਲਾਤ ਹਨ, ਕਿਹੜੀਆਂ ਬਿਹਤਰ ਸੁਵਿਧਾਵਾਂ ਇੱਥੇ ਮਿਲਦੀਆਂ ਦਿਖਾਈ ਦੇ ਰਹੀਆਂ ਹਨ। ਬੜੇ ਹਨ ਇੱਥੇ ਲੋਕ ਜਿਹੜੇ ਹਨ ਆਪਣੇ ਕੰਮ ਕਰਾਉਣ ਆਉਂਦੇ ਹਨ, ਪਰ ਇਸ ਵੇਲੇ ਉਸ ਪਟਵਾਰ ਖਾਨੇ ਦੇ ਤੁਸੀਂ ਲਾਈਵ ਹਾਲਾਤ ਦੇਖ ਸਕਦੇ ਹੋ ਕਿ ਇੱਕਾ ਦੁੱਕਾ ਪਟਵਾਰੀ ਹੀ ਬੈਠੇ ਦਿਖਾਈ ਦੇ ਰਹੇ ਹਨ, ਬਾਕੀ ਸਾਰਾ ਪਟਵਾਰਖਾਨਾ ਖਾਲੀ ਦਿਖਾਈ ਦੇ ਰਿਹਾ ਹੈ। ਸੋ ਇੱਕ ਅਹਿਮ ਜਾਣਕਾਰੀ ਲਈ ਤੁਹਾਡੇ ਨਾਲ ਜੁੜੇ ਸੀਗੇ ਕਿ ਜਿਹੜੀਆਂ ਬਿਹਤਰ ਸੁਵਿਧਾਵਾਂ ਦੇ ਦਾਅਵੇ ਕੀਤੇ ਜਾਂਦੇ ਹਨ ਉਹਨਾਂ ਦੀ ਜ਼ਮੀਨੀ ਹਕੀਕਤ ਕੀ ਹੈ। ਇੱਥੇ ਇੱਕ ਪਟਵਾਰੀ ਬੈਠੇ ਹਨ, ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ। ਇਹ ਸਾਰਾ ਪਟਵਾਰਖਾਨਾ ਖਾਲੀ ਪਿਆ ਹੈ, ਕੀ ਕਾਰਨ?
ਕੁਛ ਤਾਂ ਕੰਮ ਗਏ ਹੋਣੇ ਤਹਿਸੀਲ ਵਿੱਚ ਜਾਂਦੇ ਹੈਗੇ, ਜਿੱਦਾਂ ਫਰਦ ਫੁਰਦ ਕੰਮ ਅਪਡੇਟ ਕਰਨ ਵਾਸਤੇ ਜਾਂਦੇ ਹੈਗੇ ਆ, ਹੈ ਨਾ। ਕੁਛ ਇੱਥੇ ਬੈਠੇ ਹੋਣੇ ਹੈਗੇ, ਤੁਸੀਂ ਦੇਖ ਸਕਦੇ ਹੈਗੇ।
ਨਹੀਂ, ਪਰ ਕੀ ਇੱਥੇ ਜ਼ਰੂਰੀ ਨਹੀਂ ਹੈ ਇਸ ਪਟਵਾਰਖਾਨੇ 'ਚ ਅਵੇਲੇਬਲ ਹੋਣਾ? ਜੇ ਕੋਈ ਕੰਮ ਕਰਾਉਣਾ ਹੋਵੇ ਤਾਂ ਉਹ ਪਹਿਲਾਂ ਲੱਭੇ ਕਿੱਥੇ ਹੈ ਜੀ?
ਫਰਦ ਕੇਂਦਰ ਵਿੱਚ ਵੀ ਜਾਂਦੇ ਹੈਗੇ ਨਾ, ਉੱਥੇ ਵੀ ਕੰਮ ਚੱਲਦਾ ਹੈਗਾ, ਪਰ ਆਪਣੇ ਅਪਡੇਟ ਚੱਲਦਾ ਇੰਤਕਾਲਾਂ ਦਾ ਜਿਹਦਾ। ਹਾਂ।
ਪਰ ਇੱਥੇ ਵੀ ਤਾਂ ਕੋਈ ਹੋਣਾ ਜ਼ਰੂਰੀ ਹੈ।
ਹਾਂ, ਨਹੀਂ, ਇੱਥੇ ਬੈਠਦੇ ਹੈਗੇ ਆ ਅਤੇ ਉੱਥੇ ਵੀ ਜਾਂਦੇ ਹੈਗੇ ਆ। ਜੇ ਤੁਸੀਂ ਪਹਿਲਾਂ
ਜੇ ਕੋਈ ਆਮ ਬੰਦਾ ਕੋਈ ਕੰਮ ਕਰਾਉਣ ਆਵੇ ਤਾਂ ਉਹ ਕਿੱਦਾਂ ਲੱਭ ਸਕਦਾ? ਦੇਖੋ ਤਾਂ ਸਾਰਾ ਤਾਂ ਪਟਵਾਰਖਾਨਾ ਖਾਲੀ।
ਹਾਂ, ਮੋਬਾਈਲ ਨੰਬਰ ਲਿਖੇ ਹੈਗੇ, ਕੈਬਨ 'ਤੇ ਲੱਗੇ ਹੋਏ ਹੈਗੇ ਆ, ਉਹਨੂੰ ਕਾਲ ਕਰ ਸਕਦੇ ਆ, ਫਿਰ ਹੈਗੇ ਆ।
ਸੋ ਇਸ ਵੇਲੇ ਤਸਵੀਰਾਂ ਦਿਖਾ ਰਹੇ ਹਾਂ hoshiarpur ਦੇ ਪਟਵਾਰ ਵਰਕਰਸ ਸਟੇਸ਼ਨ ਦੀਆਂ, ਜਿੱਥੇ ਕਿ ਤੁਸੀਂ ਤਹਿਸੀਲ ਕੰਪਲੈਕਸ ਦੇ ਵਿੱਚ ਇਹ ਬਣਿਆ ਹੋਇਆ ਹੈ ਔਰ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਹਰ ਪਾਸੇ ਖਾਲੀ ਕੈਬਨ ਦਿਖਾਈ ਦੇ ਰਹੇ ਹਨ। ਇਹ ਸਾਰੇ ਕੈਬਨ ਜਿੰਨੇ ਵੀ ਤੁਸੀਂ ਇਸ ਵੇਲੇ ਦੇਖ ਰਹੇ ਹੋ ਇਹ ਪਟਵਾਰੀਆਂ ਦੇ ਕੈਬਨ ਹਨ ਔਰ ਇਹ ਕਿਹਾ ਜਾਂਦਾ ਹੈ ਕਿ ਪਟਵਾਰੀਆਂ ਦੀ ਜਿਹੜੀ ਸੇਵਾ ਹੈ ਉਹਨਾਂ ਨੂੰ ਬਿਹਤਰ ਕੀਤਾ ਜਾਏਗਾ ਅਤੇ ਔਰ ਉਹਨਾਂ ਕੋਲੋਂ ਉੱਚ ਸੇਵਾਵਾਂ ਦਵਾਈਆਂ ਜਾਣਗੀਆਂ, ਜਿਹੜੇ ਆਮ ਲੋਕ ਜਿਹੜੇ ਹਨ ਉਹ ਖੱਜਲ ਨਾ ਹੋ ਸਕਣ। ਸੋ ਕੁਛ ਇੱਦਾਂ ਦੀਆਂ ਗੱਲਾਂ ਸੁਣਨ ਨੂੰ ਮਿਲਦੀਆਂ ਹਨ। ਇੱਕ ਵੀਰ ਜੀ ਇੱਥੇ ਖੜ੍ਹੇ ਨੇ, ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਅੱਜ ਇੱਥੇ ਜ਼ਮੀਨੀ ਹਕੀਕਤ ਦੇਖਣ ਆਏ ਸੀ। ਕਹਿੰਦੇ ਆ ਸਰਕਾਰ ਕਹਿੰਦੀ ਆ ਵੀ ਆਮ ਲੋਕਾਂ ਲਈ ਬੜੀਆਂ ਸੁਵਿਧਾਵਾਂ ਕਰਤੀਆਂ ਆ, ਪਟਵਾਰੀ ਅਵੇਲੇਬਲ ਮਿਲਣਗੇ, ਸਿਹਤ ਕੇਂਦਰਾਂ 'ਚ ਬੜੀਆਂ ਸੁਵਿਧਾਵਾਂ ਕਰਤੀਆਂ, ਸਿੱਖਿਆ ਕੇਂਦਰਾਂ 'ਚ ਬੜੀਆਂ ਕਰਤੀਆਂ, ਪਰ ਅੱਜ ਗਰਾਊਂਡ ਜ਼ੀਰੋ 'ਤੇ ਹਾਲਾਤ ਦੇਖਣ ਆਏ ਸੀ, ਇੱਥੇ ਸਾਰਾ ਪਟਵਾਰਖਾਨਾ ਖਾਲੀ ਪਿਆ।
ਇੱਕਦਮ ਖਾਲੀ ਪਿਆ ਜੀ, ਕੋਈ ਨਹੀਂ ਮਿਲ ਰਿਹਾ ਪਟਵਾਰੀ।
ਤਾਂ ਇੱਕ ਆਮ ਜਿੱਦਾਂ ਹੁਣ ਤੁਸੀਂ ਕੰਮ ਕਰਾਉਣ ਆਏ ਹੋ, ਤਾਂ ਉਹ ਇੱਕ ਆਮ ਵਿਅਕਤੀ ਲਈ ਕਿੱਦਾਂ ਦੀਆਂ ਸੁਵਿਧਾਵਾਂ ਜਿਹੜੀਆਂ ਕਿ ਆਏ ਦਿਨੀ ਸਰਕਾਰ ਕਹਿੰਦੀ ਹੈ ਜੀ ਬਹੁਤ ਬਿਹਤਰ ਸੁਵਿਧਾਵਾਂ ਆ, ਘਰਾਂ ਮਤਲਬ ਹਰ ਬੰਦੇ ਨੂੰ ਤਹਿਸੀਲ ਦੇ ਵਿੱਚ ਉਸੇ ਵੇਲੇ ਕੰਮ ਕਰਾਇਆ ਜਾਏਗਾ, ਪਟਵਾਰੀ ਅਵੇਲੇਬਲ ਮਿਲਣਗੇ, ਕਿੱਦਾਂ ਦੇ ਹਾਲਾਤ ਨੇ?
ਹਾਂਜੀ, ਕੰਮ ਕਰਾਉਣ ਆਏ ਸੀ। ਆਮ ਪਾਰਟੀ ਦੇ ਦਾਅਵੇ ਆ ਜੀ, ਕੋਈ ਹਕੀਕਤ ਗਰਾਊਂਡ ਲੈਵਲ 'ਤੇ ਕੁਛ ਨਹੀਂ ਹੋ ਰਿਹਾ।
ਕਿੰਨੀ ਦੇਰ ਹੋ ਗਈ ਇੱਦਾਂ ਹੀ ਖੱਜਲ ਖੜ੍ਹੇ ਹੋ ਠੰਡ ਦੇ ਵਿੱਚ?
20 ਕੁ ਮਿੰਟ ਹੋ ਗਏ ਜੀ ਖੜ੍ਹੇ ਨੂੰ ਆਏ।
ਹਾਂ, ਤਾਂ ਪਟਵਾਰੀ ਤਾਂ ਇੱਥੇ ਕੋਈ ਹੈ ਨਹੀਂ ਵੀਰ ਜੀ।
ਕੋਈ ਨਹੀਂ ਦੀਂਹਦਾ ਜੀ ਪਟਵਾਰੀ।
ਹਾਂ, ਤਾਂ ਲੱਗਦਾ ਹੈ ਕੋਈ ਅੱਜ ਕੰਮ ਹੋ ਜਾਊਗਾ ਤਾਂ ਕੰਮ ਕਰਾ ਕੇ ਜਾਊਂਗੇ?
ਮੁਸ਼ਕਿਲ ਲੱਗਦੀ ਹੈ।
ਸੋ ਜ਼ਮੀਨੀ ਹਕੀਕਤ ਲਈ ਇਸ ਵੇਲੇ hoshiarpur ਦੇ ਪਟਵਾਰ ਕੇਂਦਰ ਦੇ ਵਿੱਚ ਆਏ ਸੀ, ਤਾਂ ਤੁਸੀਂ ਦੇਖ ਸਕਦੇ ਹੋ ਕਿ ਪਟਵਾਰੀ ਇਸ ਵੇਲੇ ਕਿਤੇ ਵੀ ਨਜ਼ਰ ਨਹੀਂ ਆ ਰਹੇ, ਕੈਬਨ ਖਾਲੀ ਪਏ ਨਜ਼ਰ ਆ ਰਹੇ ਹਨ। ਲੋਕ ਜਿਹੜੇ ਇੱਥੇ ਕੰਮ ਕਰਾਉਣ ਆਏ ਸੀ ਉਹ ਨਜ਼ਰ ਆ ਰਹੇ ਹਨ, ਪਰ ਸ਼ਾਇਦ ਉਹਨਾਂ ਦੀਆਂ ਵੀ ਆਸਾਂ ਟੁੱਟਦੀਆਂ ਦਿਖਾਈ ਦੇ ਰਹੀਆਂ ਹਨ। ਆਮ ਲੋਕਾਂ ਨਾਲ ਗੱਲ ਕੀਤੀ ਹੈ ਤਾਂ ਉਹਨਾਂ ਨੇ ਵੀ ਇਹ ਗੱਲ ਕਹੀ ਹੈ ਕਿ ਦਾਅਵੇ ਜ਼ਰੂਰ ਕੀਤੇ ਜਾਂਦੇ ਹਨ, ਪਰ ਜ਼ਮੀਨੀ ਹਕੀਕਤ ਕੁਛ ਹੋਰ ਦਿਖਾਈ ਦਿੰਦੀ ਹੈ। ਔਰ ਜ਼ਮੀਨੀ ਹਕੀਕਤ ਤੁਹਾਨੂੰ ਦਿਖਾ ਰਹੇ ਹਾਂ ਕਿ ਇਸ ਵੇਲੇ ਤੁਸੀਂ ਕੈਬਨ ਦੇਖ ਰਹੇ ਹੋ, ਇਹ ਸਾਰੇ ਪਟਵਾਰੀਆਂ ਦੇ ਕੈਬਨ ਹਨ ਔਰ ਕਿਵੇਂ ਦੇ ਹਾਲਾਤ ਜਿਹੜੇ ਹਨ ਇਹ ਪਟਵਾਰੀਆਂ ਦੇ ਕੈਬਨਾਂ ਦੇ ਨਜ਼ਰ ਆਉਂਦੇ ਹਨ। ਦੂਸਰੇ ਪਾਸੇ ਵੀ ਤੁਹਾਨੂੰ ਇਹੀ ਤਸਵੀਰਾਂ ਦਿਖਾਵਾਂਗੇ ਕਿ ਕਿਵੇਂ ਦੇ ਹਾਲਾਤ ਹਨ, ਕਿਉਂਕਿ ਦੋ ਪਾਸੇ ਇੱਕ ਇੱਕ ਕੈਬਨ 10 ਤੋਂ 20-25 ਕੈਬਨਾਂ ਦੇ ਲਗਭਗ ਇੱਧਰ ਬਣੇ ਹੋਏ ਹਨ ਅਤੇ ਦੂਸਰੇ ਪਾਸੇ ਵੀ ਲਗਭਗ ਇੰਨੇ ਹੀ ਕੈਬਨ ਹਨ। ਉੱਧਰ ਵੀ ਜਾ ਕੇ ਇੱਕ ਵਾਰੀ ਜ਼ਮੀਨੀ ਹਕੀਕਤ ਦੇਖਾਂਗੇ ਕਿ ਕਿਹੋ ਜਿਹੇ ਹਾਲਾਤ ਹਨ ਇੱਥੇ ਜਿਹੜੇ ਪਟਵਾਰ ਕੇਂਦਰ ਦੇ ਵਿੱਚ ਉੱਚ ਸੇਵਾਵਾਂ ਜਿਹੜੀਆਂ ਕਹਿੰਦੇ ਹਨ ਕਿ ਬਹੁਤ ਬਿਹਤਰੀਨ ਸੇਵਾਵਾਂ ਮਿਲਦੀਆਂ ਹਨ, ਬੜਾ ਵਧੀਆ ਮਾਹੌਲ ਮਿਲਦਾ ਹੈ। ਅਤੇ ਕੁਛ ਇੱਕ ਦਸਤਾਵੇਜ਼ਾਂ ਦੀਆਂ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿਵੇਂ ਦੇ ਹਾਲਾਤ ਹਨ ਇੱਥੇ। ਜਿਹੜੇ ਦਸਤਾਵੇਜ਼ ਹਨ ਉਹ ਤੁਸੀਂ ਦੇਖ ਸਕਦੇ ਹੋ ਕਿ ਕਿਹਨਾਂ ਹਾਲਾਤਾਂ ਦੇ ਵਿੱਚ ਇੱਥੇ ਦਸਤਾਵੇਜ਼ ਪਏ ਹਨ। ਜ਼ਰੂਰੀ ਦਸਤਾਵੇਜ਼, ਫੋਟੋਆਂ ਲੱਗੀਆਂ, ਰਜਿਸਟਰੀਆਂ, ਇੰਤਕਾਲ, ਕਈ ਅਜਿਹੇ ਦਸਤਾਵੇਜ਼ ਹਨ ਇੱਥੇ ਜਿਹੜੇ ਕਿ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਪਏ ਹਨ। ਸੋ ਵੱਡੀ ਇੱਕ ਲਾਪਰਵਾਹੀ ਇਹਨੂੰ ਕਹਿ ਸਕਦੇ ਹਾਂ ਕਿ ਕਿਵੇਂ ਦੀ ਲਾਪਰਵਾਹੀ ਹੈ। ਤਸਵੀਰਾਂ ਤੁਸੀਂ ਅੱਗੇ ਤੁਹਾਨੂੰ ਇੱਕ ਹੋਰ ਤਸਵੀਰਾਂ ਦਿਖਾਵਾਂਗੇ ਕਿ ਕਿਹੋ ਜਿਹੇ ਹਾਲਾਤਾਂ ਦੇ ਵਿੱਚ ਇੱਥੇ ਕਾਗਜ਼ ਪਏ ਹਨ। ਹਾਲਾਂਕਿ ਜੇਕਰ ਇਹ ਜ਼ਰੂਰੀ ਕਾਗਜ਼ ਨਹੀਂ ਹਨ ਤਾਂ ਇਹਨਾਂ ਨੂੰ ਕਿਸੇ ਪਾਸੇ ਰੱਖਣਾ ਚਾਹੀਦਾ। ਔਰ ਵੱਡੇ ਵੱਡੇ ਰਿਕਾਰਡ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇੱਥੇ ਰੁਲਦੇ ਨਜ਼ਰ ਆ ਰਹੇ ਹਨ, ਰੱਦੀ ਦੇ ਵਿੱਚ ਪਏ ਨਜ਼ਰ ਆ ਰਹੇ ਹਨ। ਸੋ ਪਟਵਾਰਖਾਨੇ ਦੀਆਂ ਬਿਹਤਰ ਸੁਵਿਧਾਵਾਂ ਦੀ ਇੱਕ ਮੂੰਹ ਬੋਲਦੀ ਤਸਵੀਰ, ਜਿਹੜੀ ਬਿਹਤਰ ਸੁਵਿਧਾਵਾਂ ਕਿਵੇਂ ਦੀਆਂ ਹਨ। ਇੱਧਰ ਇੱਕ ਅਲਮਾਰੀ ਪਈ ਹੈ, ਤੁਸੀਂ ਉਹ ਦੇਖ ਸਕਦੇ ਹੋ ਕਿ ਅਲਮਾਰੀ ਦੇ ਨਾਲ ਜਿਹੜੇ ਕਿਵੇਂ ਸਾਰੇ ਡਾਕੂਮੈਂਟਸ ਜਿਹੜੇ ਹਨ ਉਹ ਇੱਦਾਂ ਹੀ ਰੁਲਦੇ ਨਜ਼ਰ ਆ ਰਹੇ ਹਨ, ਜ਼ਮੀਨ ਦੇ ਉੱਤੇ ਵੱਡੀ ਤਾਦਾਦ ਦੇ ਵਿੱਚ ਪਏ ਨਜ਼ਰ ਆ ਰਹੇ ਹਨ। ਤੁਸੀਂ ਇਹ ਅਲਮਾਰੀ ਦਾ ਦੇਖ ਸਕਦੇ ਹੋ ਕਿ ਔਰ ਅਲਮਾਰੀ ਦੇ ਨਾਲ ਪਏ ਰਿਕਾਰਡ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਪਏ ਹਨ ਕਿ ਉਹ ਕਿੰਨੇ ਸਿਕਿਉਰ ਪਏ ਹਨ। ਹਾਲਾਂਕਿ ਤੁਸੀਂ ਦੇਖ ਸਕਦੇ ਹੋ ਕਿ ਬੜੇ ਪੁਰਾਣੇ ਰਿਕਾਰਡ ਹਨ ਔਰ ਕਿਹਨਾਂ ਹਾਲਾਤਾਂ ਦੇ ਵਿੱਚ ਉਹ ਪਏ ਹਨ, ਬੜੇ ਹੈਰਾਨਜਨਕ ਤਸਵੀਰਾਂ ਹਨ।
ਸੋ ਪੰਜਾਬ ਸਰਕਾਰ ਦੇ ਦਾਅਵੇ ਉੱਚ ਸੇਵਾਵਾਂ ਦੇ, ਤਾਂ ਉਹ ਉੱਚ ਸੇਵਾਵਾਂ ਕਿਵੇਂ ਦੀਆਂ ਹਨ, ਉਹ ਦੇਖ ਕੇ ਤੁਸੀਂ ਹੈਰਾਨ ਹੋਵੋਗੇ ਕਿ ਹੈਰਾਨ ਕਰਨ ਵਾਲੀਆਂ ਤਸਵੀਰਾਂ ਹਨ ਇਹ ਕਿ ਕਿਵੇਂ ਰਿਕਾਰਡ ਜਿਹੜੇ ਇੱਥੇ ਪਏ ਹੋਏ ਹਨ। ਔਰ ਇਸ ਵੇਲੇ ਜੋ ਪਟਵਾਰ ਕੇਂਦਰ ਦੇ ਹਾਲਾਤ ਹਨ, ਉਹ ਤੁਸੀਂ ਤਸਵੀਰਾਂ 'ਚ ਦੇਖ ਰਹੇ ਹੋ ਕਿ ਕਿਵੇਂ ਇੱਥੇ ਹਰ ਪਾਸੇ ਸੁੰਨ ਪਸਰੀ ਦਿਖਾਈ ਦੇ ਰਹੀ ਹੈ। ਜਿਹੜੇ ਲੋਕ ਇੱਥੇ ਕੰਮ ਕਰਾਉਣ ਆਏ ਹਨ, ਉਹਨਾਂ ਨਾਲ ਗੱਲ ਕੀਤੀ ਹੈ ਤਾਂ ਉਹ ਵੀ ਕਿਤੇ ਨਾ ਕਿਤੇ ਇਸ ਨੂੰ ਲੈ ਕੇ ਨਿਰਾਸ਼ ਨਜ਼ਰ ਆਏ ਹਨ। ਹਾਲਾਂਕਿ ਇੱਕਾ ਦੁੱਕਾ ਜਿਹੜੇ ਇਸ ਕੇਂਦਰ ਦੇ ਵਿੱਚ ਪਟਵਾਰੀ ਬੈਠੇ ਹਨ, ਉਹਨਾਂ ਵੱਲੋਂ ਕੰਮ ਕੀਤੇ ਜਾ ਰਹੇ ਹਨ, ਪਰ ਇੱਕ ਅਹਿਮ ਤਸਵੀਰਾਂ ਦੇ ਚੱਲਦੇ ਇੱਕ ਹੋਰ ਕੈਬਨ ਦੇ ਵਿੱਚ ਪਟਵਾਰੀ ਸਾਹਿਬ ਬੈਠੇ ਹਨ, ਉਹਨਾਂ ਨਾਲ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ। ਜਿੱਥੇ ਪੰਜਾਬ ਸਰਕਾਰ ਰੋਜ਼ ਆਏ ਦਿਨ ਇਹ ਦਾਅਵੇ ਕਰਦੀ ਹੈ ਵੀ ਇੱਥੇ ਬੜੀਆਂ ਬਿਹਤਰ ਸੁਵਿਧਾਵਾਂ ਆ, ਪਰ ਅੱਜ ਪਟਵਾਰ ਕੇਂਦਰ ਦੇ ਵਿੱਚ ਤਾਂ ਇਹੋ ਜਿਹੇ ਹਾਲਾਤ ਆ ਵੀ ਇੱਕਾ ਦੁੱਕਾ ਪਟਵਾਰੀਆਂ ਤੋਂ ਇਲਾਵਾ ਕੋਈ ਨਜ਼ਰ ਹੀ ਨਹੀਂ ਆ ਰਿਹਾ।
ਸਰ, ਪਹਿਲਾਂ ਵੀ ਸਰ ਦੱਸ ਚੁੱਕੇ ਆ ਸਾਡੇ ਸੀਨੀਅਰ ਸਰ ਕਿ ਇਹ ਲਾਲ ਲਕੀਰ ਦੇ ਕੰਮ 'ਤੇ ਗਏ ਹੋਏ ਨੇ ਪਟਵਾਰੀ ਬਹੁਤ ਸਾਰੇ।
ਨਹੀਂ, ਪਰ ਜਿਹੜੇ ਆਮ ਲੋਕ ਇੱਥੇ, ਜਿੱਦਾਂ ਹੁਣ ਇੱਕ ਵੀਰ ਜੀ ਸਾਨੂੰ ਮਿਲੇ ਨੇ, ਉਹ ਕੰਮ ਕਰਾਉਣ ਆਏ ਨੇ, ਉਹ ਕਹਿੰਦੇ ਵੀ ਆਪਾਂ ਅੱਧਾ ਘੰਟਾ ਹੋ ਗਿਆ ਇੱਦਾਂ ਹੀ ਖੜ੍ਹੇ, ਸਾਡੀ ਕੋਈ ਨਾ ਸੁੱਧ ਲੈ ਰਿਹਾ ਨਾ ਸਾਨੂੰ ਪਤਾ, ਪਰ ਉਹ ਵੀ ਤਾਂ ਖੱਜਲ ਹੋ ਰਹੇ ਨੇ।
ਸਰ, ਹਾਂਜੀ ਉਹ ਤਾਂ ਹੈ, ਪਰ ਜੋ ਸਕੀਮਾਂ ਸਰਕਾਰ ਵੱਲੋਂ ਚਲਾਈਆਂ ਜਾ ਰਹੀਆਂ ਨੇ, ਉਹ ਵੀ ਕੰਮ ਉਹਨਾਂ ਵੱਲੋਂ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਕਿ ਕੀਤਾ ਜਾਵੇ।
ਕੁਛ ਇੱਥੇ ਰਿਕਾਰਡ ਕਾਫੀ ਰੱਦੀ ਨੁਮਾ 'ਚ ਪਏ ਆ, ਉਹ ਮਤਲਬ ਕੋਈ ਜ਼ਰੂਰੀ ਨਹੀਂ ਆ ਉਹ?
ਸਰ, ਇਹਦੇ ਬਾਰੇ ਤਾਂ ਹੁਣ ਸਾਡੇ ਸੀਨੀਅਰਸ ਦੱਸ ਸਕਦੇ ਆ।
ਸੋ ਤਸਵੀਰਾਂ ਤੁਸੀਂ ਇਸ ਵੇਲੇ hoshiarpur ਦੇ ਪਟਵਾਰ ਕੇਂਦਰ ਦੀਆਂ ਦੇਖ ਰਹੇ ਹੋ ਕਿ ਕਿਵੇਂ ਦੇ ਹਾਲਾਤ ਹੋਏ ਹਨ ਔਰ ਕਿਵੇਂ ਇੱਥੇ ਉਹ ਦਸਤਾਵੇਜ਼ ਰੱਖੇ ਗਏ ਹਨ ਜਿਹੜੇ ਕਿ ਲੋੜ ਪੈਣ 'ਤੇ ਜ਼ਰੂਰੀ ਮੰਨੇ ਜਾਂਦੇ ਹਨ, ਔਰ ਉਹ ਕਿਹੜਾ ਹਾਲਾਤਾਂ ਦੇ ਵਿੱਚ ਇੱਥੇ ਪਏ ਹੋਏ ਹਨ ਔਰ ਕਿੰਨੇ ਕੁ ਸਿਕਿਉਰ ਪਏ ਹੋਣ, ਕਿੰਨੇ ਕੁ ਸੁਰੱਖਿਅਤ ਪਏ ਹੋਏ ਹਨ। ਬੜੀਆਂ ਹੈਰਾਨ ਕਰਨ ਵਾਲੀਆਂ ਤਸਵੀਰਾਂ ਜਿਹੜੀਆਂ ਹਨ hoshiarpur ਦੇ ਪਟਵਾਰ ਕੇਂਦਰ ਤੋਂ ਤੁਹਾਨੂੰ ਦਿਖਾਈਆਂ ਹਨ ਕਿ ਜਿਹੜੇ ਦਾਅਵੇ ਸਰਕਾਰ ਕਰਦੀ ਹੈ ਉਹ ਜ਼ਮੀਨੀ ਹਕੀਕਤ ਕੀ ਹੈ। ਉਸ ਦੇ ਲਈ ਅੱਜ hoshiarpur ਦੇ ਪਟਵਾਰ ਕੇਂਦਰ ਦੇ ਵਿੱਚ ਆਏ ਸੀ ਤਾਂ ਉੱਥੇ ਦੇ ਹਾਲਾਤ ਤੁਹਾਨੂੰ ਲਾਈਵ ਦਿਖਾਏ ਹਨ ਕਿ ਜਿਹੜੇ ਵਾਅਦੇ ਕੀਤੇ ਜਾਂਦੇ ਹਨ ਕਿ ਇੱਥੇ ਉੱਚ ਸੇਵਾਵਾਂ ਹਨ, ਉਹ ਕਿਵੇਂ ਦੀਆਂ ਉੱਚ ਸੇਵਾਵਾਂ ਹਨ। ਇੱਥੇ ਪਟਵਾਰ ਯੂਨੀਅਨ ਦੇ ਪ੍ਰਧਾਨ ਮਿਲੇ ਹਨ, ਉਹਨਾਂ ਨਾਲ ਗੱਲ ਕਰਾਂਗੇ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅੱਜ ਇੱਥੇ ਪਟਵਾਰ ਕੇਂਦਰ ਦੀ ਇੱਕ ਲਾਈਵ ਹਕੀਕਤ ਦੇਖਣ ਆਏ ਸੀ ਤਾਂ ਇੱਥੇ ਤਾਂ ਕੋਈ ਕਿਸੇ ਕੈਬਨ 'ਚ ਕੋਈ ਪਟਵਾਰੀ ਨਹੀਂ ਬੈਠਾ।
ਸਰ, ਪਹਿਲਾਂ ਮੈਂ ਦੱਸਣਾ ਚਾਹਾਂਗਾ ਕਿ ਇੱਥੇ ਮੌਜੂਦਾ ਜੋ ਸਟਰੈਂਥ ਚਾਹੀਦੀ ਹੈ 137 ਚਾਹੀਦੀ ਹੈ, ਅਤੇ ਪਟਵਾਰੀ ਇੱਥੇ ਸਮੇਤ ਭੁੰਗਾ ਦੇ ਸ਼ਾਮ 'ਚ ਅਸੀਂ ਮਿਲਾ ਕੇ ਸਿਰਫ 30 ਪਟਵਾਰੀ ਸਾਡੇ ਕੰਮ ਕਰ ਰਹੇ ਨੇ, ਬਾਕੀ ਆਪਣੇ ਜ਼ਿਲ੍ਹਿਆਂ 'ਚ ਬਦਲੀ ਕਰਵਾ ਗਏ ਵਾਪਸ। ਹਾਂਜੀ ਹਾਂਜੀ।
ਪਰ ਤੁਸੀਂ ਐਜ਼ ਏ ਪ੍ਰਧਾਨ, ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਪ੍ਰਧਾਨ ਜੀ, ਇੰਨਾ ਵਰਕਲੋਡ 30, ਤੁਸੀਂ ਕਹਿ ਰਹੇ ਹੋ ਕਿ 100 ਕੁਛ ਦੇ ਲਗਭਗ ਚਾਹੀਦੇ ਆ, 30 ਬੰਦੇ ਤੁਹਾਡੇ ਕੋਲ ਇੱਥੇ ਅਵੇਲੇਬਲ, ਤਾਂ ਇੰਨਾ ਵਰਕਲੋਡ ਕੰਮ ਕੀਤਾ ਜਾ ਸਕਦਾ?
ਸਰ, ਆਪਾਂ ਤਾਂ ਵੇਲੇ ਕੁਵੇਲੇ ਸਰਕਾਰ ਨੂੰ ਆਪਣਾ ਮੰਗ ਚਾਰਟ ਦਿੰਦੇ ਰਹਿੰਦੇ ਹਾਂ, ਦੱਸਦੇ ਰਹਿੰਦੇ ਉਹਨਾਂ ਨੂੰ ਕਿ ਸਾਡੀ ਸਟਰੈਂਥ ਬਹੁਤ ਘੱਟ ਆ, ਪਰ ਕੁਛ ਹਾਲਾਤ ਇੱਦਾਂ ਦੇ ਨੇ ਜੋ ਸਮੇਂ ਦੇ ਨਾਲ ਸਾਨੂੰ ਵੀ ਸਮਝਣਾ ਪੈਂਦਾ, ਕਿਉਂਕਿ ਬਹੁਤ ਸਾਰੇ ਬੱਚੇ ਜਿਹੜੇ ਪਿਛਲੇ ਰਿਕਰੂਟਮੈਂਟ 'ਚ ਆਏ ਸੀ ਉਹ ਮਾਲਵੇ ਖੇਤਰ ਦੇ ਸੀਗੇ ਅਤੇ ਉਹ ਫਿਰ ਆਪਣੇ ਘਰਾਂ ਨੂੰ ਵਾਪਸ ਪਰਤਾ ਪਾ ਗਏ ਨੇ। ਇਸ ਕਰਕੇ ਜੋ ਪਟਵਾਰੀਆਂ ਦੀ ਸਟਰੈਂਥ ਆ ਉਹ ਘੱਟ ਆ। ਹੁਣ ਪਿੱਛੇ ਜੇ ਸਾਡੇ ਕੋਲ 52 53 ਪਟਵਾਰੀ ਹੋ ਗਏ ਸੀ ਤਾਂ ਕੰਮ ਕਾਫੀ ਸੌਖਾ ਹੋ ਗਿਆ ਸੀ, ਕਿਉਂਕਿ ਅੱਧ ਪਟਵਾਰੀ ਹੋ ਗਏ 137 ਦੇ।
ਪਰ ਜਿਹੜੇ ਇਸ ਵੇਲੇ ਹਾਲਾਤ ਨਜ਼ਰ ਆ ਰਹੇ, ਕੋਈ ਕੈਬਨ ਦੇ ਵਿੱਚ ਕੋਈ ਪਟਵਾਰੀ ਬੈਠਾ ਹੀ ਨਹੀਂ ਹੈ। ਜੇ ਕੋਈ ਆਮ ਬੰਦਾ ਕੰਮ ਕਰਾਉਣਾ ਆਵੇ, ਜਿਵੇਂ ਕਿ ਇੱਕ ਉੱਥੇ ਵੀਰ ਜੀ ਖੜ੍ਹੇ ਨੇ, ਉਹ ਕਹਿੰਦੇ ਆਪਾਂ ਪੌਣੇ ਘੰਟਾ, ਅੱਧੇ ਪੌਣੇ ਘੰਟੇ ਤੋਂ ਬੈਠੇ ਹਾਂ, ਖੜ੍ਹੇ ਹਾਂ, ਪਰ ਸਾਨੂੰ ਇੱਥੇ ਨਾ ਕੋਈ ਬੰਦਾ ਮਿਲਦਾ ਨਾ ਸਾਡਾ ਕੰਮ। ਫਿਰ ਬਿਹਤਰ ਸੁਵਿਧਾਵਾਂ ਕਾਹਦੀਆਂ?
ਸਰ, ਬਿਹਤਰ ਇਹ ਹੈ ਕਿ ਜਿਹੜੇ ਤੁਸੀਂ ਇਹ ਕੈਬਿਨ ਦੇਖ ਰਹੇ ਹੋ, ਇਹੀ ਮੈਂ ਦੱਸਣਾ ਚਾਹੁੰਦਾ ਕਿ 10-10 ਪਟਵਾਰੀਆਂ, 10-10 ਕੈਬਿਨ ਇੱਕ ਪਟਵਾਰੀ ਕੋਲ ਨੇ ਅਤੇ ਸੁਵਿਧਾਵਾਂ ਇਹ ਹੈ ਕਿ ਸਾਨੂੰ ਜੋ ਵੀ ਸਰਕਾਰੀ ਹਦਾਇਤਾਂ ਆਉਂਦੀਆਂ ਸਾਨੂੰ ਉਸ ਹਿਸਾਬ ਨਾਲ ਚੱਲਣਾ ਪੈਂਦਾ। ਸਾਡਾ ਇੱਕ WhatsApp group ਬਣਿਆ ਤਹਿਸੀਲ ਲੈਵਲ 'ਤੇ, ਉਸ 'ਤੇ ਜੋ ਵੀ ਸਰਕਾਰੀ ਹਦਾਇਤਾਂ ਆਉਂਦੀਆਂ ਕਿ ਕੱਲ੍ਹ ਤੁਸੀਂ ਲਾਲ ਲਕੀਰ ਦਾ ਕੰਮ ਕਰਨਾ, ਗਰਾਊਂਡ ਟਰੂਥਿੰਗ ਕਰਨੀ ਹੈ, ਡਿਜੀਟਲ ਕ੍ਰੋਪ ਸਰਵੇ ਕਰਨਾ, ਉਸ ਹਿਸਾਬ ਨਾਲ ਸਾਡੇ ਪਟਵਾਰੀ ਸਵੇਰੇ ਹੀ ਆਪਣੇ ਆਪਣੇ ਪਿੰਡਾਂ 'ਚ ਚੱਲ ਜਾਂਦੇ ਨੇ। ਅੱਜ ਕੱਲ੍ਹ ਇੱਕ ਡਰੋਨ ਦੀ ਟੀਮ ਆਈ ਹੈ, ਲਾਲ ਲਕੀਰ ਦੀ ਟੀਮ, ਜੋ ਡਰੋਨ ਸਰਵੇ ਕਰ ਰਹੀ ਹੈ ਅਤੇ ਪਟਵਾਰੀਆਂ ਨੂੰ ਉਹਨਾਂ ਨਾਲ ਪਿੰਡ 'ਚ ਜਾ ਕੇ ਕੋਆਰਡੀਨੇਟ ਕਰਨਾ ਪੈਂਦਾ।
ਜਿਵੇਂ ਮੁਲਾਜ਼ਮਾਂ ਨੇ ਵੀ ਇਹ ਸੋਚਿਆ ਸੀ ਕਿ ਆਮ ਆਦਮੀ ਨਵੀਂ ਇੱਕ ਸਰਕਾਰ ਆਊਗੀ ਤਾਂ ਕਾਫੀ ਬਦਲਾਵ ਹੋਊਗਾ, ਕਾਫੀ ਸਾਡੀ ਸੁਣ ਕਹਿੰਦੇ ਸੀ ਵੀ ਮੁਲਾਜ਼ਮਾਂ ਦੀ ਸਰਕਾਰ ਆ। ਆਏ ਦਿਨ ਹੀ ਤੁਸੀਂ ਵੀ ਸੰਘਰਸ਼ਾਂ ਦੀ ਰਾਹ 'ਤੇ ਬੈਠੇ ਹੁੰਦੇ ਹੋ, ਕਦੀ ਆਪਣੀਆਂ ਹੱਕੀ ਮੰਗਾਂ ਲਈ ਸੰਘਰਸ਼ ਕਰਦੇ ਹੋ, ਤਾਂ ਲੱਗਦਾ ਵੀ ਇਹ ਨਵੀਂ ਸਰਕਾਰ ਦਾ ਕੋਈ ਨਵਾਂ ਬਦਲਾਵ ਜਾਂ ਕੋਈ ਸੁਵਿਧਾਵਾਂ ਹੋਈਆਂ?
ਸਰ ਦੇਖੋ, ਉਹ ਸਰਕਾਰੀ ਪੱਖ ਇੱਕ ਵੱਡਾ ਸਿਨੈਰੀਓ ਹੈਗਾ। ਆਪਾਂ ਤਾਂ ਇਹ ਕਹਿ ਸਕਦੇ ਜਿੱਦਾਂ ਜਿੱਦਾਂ ਆਪਾਂ ਮੰਗ ਕੀਤੀ ਸੀ, ਭਰਤੀ ਜ਼ਰੂਰ ਹੋਈ ਹੈ ਸਾਡੀ। ਪਿਛਲੇ ਸਮੇਂ 'ਚ 710 ਬੈਚ ਆਏ ਆ, 1090 ਆਇਆ, ਬਟ ਉਹੀ ਤੁਹਾਨੂੰ ਦੱਸ ਰਹੇ ਬਦਲੀ ਕਰਵਾ ਗਏ ਨੇ। ਇਹ ਤਾਂ ਕੰਟੀਨਿਊਸ ਪ੍ਰੋਸੈਸ ਹੈ, ਰਿਕਰੂਟਮੈਂਟ ਇੱਕ ਕੰਟੀਨਿਊਸ ਪ੍ਰੋਸੈਸ ਚਾਹੀਦਾ। ਇਹ ਨਹੀਂ ਹੈ ਕਿ ਇੱਕ ਵਾਰੀ ਭਰਤੀ ਕਰ ਲਈ ਅਤੇ ਉਹ ਫਿਰ 5 ਸਾਲ ਦੇਖਣਾ ਨਹੀਂ। ਆਪਾਂ ਤਾਂ ਇਹ ਚਾਹਾਂਗੇ ਕਿ ਸਰਕਾਰ ਹਰ ਸਾਲ 1000 ਮਤਲਬ ਸਟਰੈਂਥ ਪੂਰੀ ਕਰੇ ਸਾਡੀ, ਅਤੇ ਜਿਹਦੇ ਨਾਲ ਲੋਕਾਂ ਨੂੰ ਵੀ ਕੰਮ ਕਰਵਾਉਣ ਵਿੱਚ ਕੋਈ ਦਿੱਕਤ ਨਾ ਆਵੇ।
ਕੀ ਇੱਕ ਥੋੜ੍ਹੇ ਦੋ ਕਦਮ ਤੁਹਾਡੇ ਨਾਲ ਚੱਲਣੇ ਚਾਹਾਂਗੇ ਕਿ ਆਹ ਜਿਹੜੇ ਇੱਥੇ ਥੱਬਿਆਂ ਦੇ ਥੱਬੇ ਜਿਹੜੇ ਤੁਹਾਡੇ ਰਿਕਾਰਡ ਪਏ ਆ, ਇਹ ਸਾਰੇ ਵੇਸਟ ਆ? ਇਹਨਾਂ 'ਚੋਂ ਕੋਈ ਤੁਹਾਡੇ ਕੰਮ ਦਾ ਨਹੀਂ ਆ? ਪਿੱਛੇ ਤੁਹਾਡੇ ਜਾਂ ਕਹਿ ਸਕਦੇ ਇੱਧਰ ਤੁਹਾਡੇ, ਇਹ ਮਤਲਬ ਇਹ ਤੁਸੀਂ ਕੀ ਸਮਝਦੇ ਹੋ ਵੀ ਇਹ ਉਹ ਅਲਮਾਰੀ ਦੇ ਕੋਲ ਰਜਿਸਟਰ ਪਏ ਆ, ਠੀਕ ਆ, ਅਲਮਾਰੀ ਤੋਂ ਬਾਹਰ, ਇਹ ਮਤਲਬ ਤੁਸੀਂ ਇਹ ਦੱਸ ਸਕਦੇ ਹੋ ਕਿ ਇਹ ਬਿਲਕੁਲ ਰੱਦੀ ਹੈ?
ਨਹੀਂ ਸਰ, ਇਹ ਰੱਦੀ ਮਟੀਰੀਅਲ ਨਹੀਂ ਹੈਗਾ। ਐਕਚੁਅਲੀ ਸਾਡੇ ਪਟਵਾਰ ਵਿੱਚ 5 ਸਾਲ ਬਾਅਦ ਜਮ੍ਹਾਂਬੰਦੀ ਬਣਦੀ ਹੈ। ਹੁਣ ਜਮ੍ਹਾਂਬੰਦੀ ਵਾਲਾ ਸਮਾਂ ਹੈ, ਫੈਬਰਰੀ ਮਹੀਨੇ 'ਚ ਜਮ੍ਹਾਂਬੰਦੀ ਦਾਖਲ ਹੋਵੇਗੀ, ਉਸ ਦੇ ਨਾਲ ਹੀ ਇਹ ਰਿਕਾਰਡ ਸਾਰਾ 11 ਨੰਬਰ ਕਮਰੇ 'ਚ ਜਮ੍ਹਾਂ ਹੋ ਜਾਵੇਗਾ। ਹਰ ਸਾਲ ਫੈਬਰਰੀ 28 ਜਾਂ ਅਪ੍ਰੈਲ 30 ਤਰੀਕ ਸਾਨੂੰ ਮਿਲਦੀ ਹੈ ਜਮ੍ਹਾਂਬੰਦੀ ਦਾਖਲ ਕਰਾਉਣ ਦੀ। ਇੰਤਕਾਲ ਆਪਾਂ ਜਮ੍ਹਾਂ ਆਪਣੇ DC ਦਫ਼ਤਰ ਕਰਵਾ ਦਿੰਦੇ ਹਾਂ ਅਤੇ ਜੋ ਵੀ ਇਹ ਰਿਕਾਰਡ ਹੈਗਾ ਆ ਇਹ ਜਮ੍ਹਾਂ ਕਰਕੇ 11 ਨੰਬਰ ਦਫ਼ਤਰ 'ਚ।
ਤੁਹਾਨੂੰ ਲੱਗਦਾ ਵੀ ਜੇ ਇਹਨਾਂ ਹਾਲਾਤਾਂ ਦੇ ਵਿੱਚ ਇਹ ਰਿਕਾਰਡ ਪਿਆ ਆ, ਮੈਂ ਥੋੜ੍ਹੀਆਂ ਜਿਹੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰੂੰਗਾ ਇਹਦੇ ਬਾਰੇ, ਔਰ ਜਿਵੇਂ ਕਿ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਇਹ ਤਸਵੀਰਾਂ ਜ਼ਰੂਰ ਦਿਖਾਉਣ। ਆ ਜਿਹੜੇ ਜਿਵੇਂ ਜਿਵੇਂ ਆਹ ਰਿਕਾਰਡ ਪਿਆ ਆ, ਇਹ ਜਮ੍ਹਾਂ ਹੋਣ ਦੇ ਹਾਲਾਤਾਂ ਦੇ ਵਿੱਚ ਹੈਗਾ, ਜਿਹੜਾ ਤੁਸੀਂ ਕਹਿੰਦੇ ਆ ਵੀ ਜਮ੍ਹਾਂ ਕਰਾਉਣਾ, ਇਹ ਮਤਲਬ ਜੇ ਇੱਥੋਂ ਕੋਈ ਕਾਗਜ਼, ਜਿੰਨੀ ਕਿ ਇੱਥੇ ਇਸ ਵੇਲੇ ਸਿਕਿਉਰਿਟੀ ਆ ਜਾਂ ਜਿੰਨਾ ਕਿ ਇੱਥੇ ਸੁਰੱਖਿਅਤ ਪਿਆ ਹੈ ਰਿਕਾਰਡ, ਜੇ ਇਹਨਾਂ ਕੋਈ ਛੇੜਖਾਨੀ ਹੋ ਜਾਵੇ ਤਾਂ ਕੀ ਕੀ ਜਮ੍ਹਾਂ ਕਰਾ ਲਓਗੇ ਤੁਸੀਂ?
ਉਹੀ ਮੈਂ ਦੱਸਣਾ ਚਾਹਾਂਗਾ ਸਰ, ਕੁਛ ਰਿਕਾਰਡ ਹੁੰਦਾ ਜਿਹੜਾ ਸਾਡੇ ਤਹਿਸੀਲ 'ਚ ਜਮ੍ਹਾਂ ਹੋ ਜਾਂਦਾ, ਕੁਛ ਰਿਕਾਰਡ ਡਿਸਪੋਜ਼ ਆਫ ਕਰਨ ਵਾਲਾ ਹੀ ਹੁੰਦਾ। ਇਹ ਰਜਿਸਟਰੀਆਂ ਮੁਤਫਰਕ ਕਾਗਜ਼ਾਤ ਨੇ ਜਿਹੜੇ ਆਪਣੇ ਇੰਤਕਾਲਾਂ ਦੇ ਨਾਲ ਲਿੱਥੇ ਨੇ, ਠੀਕ ਹੈ ਜੀ। ਇਹ ਰਜਿਸਟਰੀ ਇਸ ਲਈ ਇਹ ਦਾਖਲ ਕਰਵਾਉਣ ਵਾਲੇ ਨਹੀਂ ਨੇ, ਇਹ ਇੰਤਕਾਲਾਂ ਦਾ ਨਿਪਟਾਰਾ ਕਰ ਦਿੱਤਾ ਜਾਵੇਗਾ।
ਅੱਛਾ, ਤੁਸੀਂ ਚਲੋ ਆਪਾਂ ਮੰਨ ਲਿਆ ਤੁਸੀਂ ਕਹਿੰਦੇ ਇਹ ਡਿਸਪੋਜ਼ ਆਫ ਕਰਨ ਵਾਲੇ ਨੇ, ਉਹ ਕੁਛ ਇੱਕ ਰਜਿਸਟਰ ਪਏ ਨੇ, ਉਹ ਕਿੰਨੇ ਸਿਕਿਉਰ ਪਏ ਨੇ?
ਹਾਂਜੀ ਸਰ, ਐਕਚੁਅਲੀ ਇਹ ਸਿਕਿਉਰ ਹੀ ਹੈਗੇ ਆ। ਇੱਥੇ ਸਾਡੇ ਵਾਚਮੈਨ ਹੈਗਾ, ਰਾਤ ਨੂੰ ਲੋਕ ਲਗਾ ਕੇ ਜਾਈਦਾ। ਉਹ ਬਾਹਰ ਕਿਉਂ ਪਏ ਨੇ, ਉਹਦਾ ਮੈਂ ਜਵਾਬ ਦਿੰਦਾ ਤੁਹਾਨੂੰ। ਸਾਡੇ ਕੋਲ ਅਲਮੀਰਾ ਦੀ ਕਮੀ ਹੈ, ਉਹ ਵੱਖ ਵੱਖ ਟਾਈਮ 'ਤੇ ਮਤਾ ਦਿੱਤਾ ਗਿਆ ਤੁਸੀਂ।
ਪ੍ਰਧਾਨ ਜੀ, ਦਿਨ ਵੇਲੇ ਤਾਂ ਇੱਥੇ ਜਦੋਂ ਅਸੀਂ ਆਏ ਹਾਂ ਤਾਂ ਬੰਦਾ ਨਹੀਂ ਦਿਖਦਾ, ਤੁਸੀਂ ਰਾਤ ਦੀ ਸਿਕਿਉਰਿਟੀ ਦੀ ਗੱਲ ਕਰਦੇ ਹੋ। ਦਿਨ ਵੇਲੇ ਆਪਾਂ ਅਸੀਂ ਸਾਰੇ ਰਿਕਾਰਡਾਂ ਦੀ ਜਾ ਕੇ ਵੀਡੀਓ ਬਣਾਤੀ ਹੈ, ਉਦੋਂ ਤਾਂ ਇੱਥੇ ਕੋਈ ਬੰਦਾ ਨਹੀਂ ਸਾਨੂੰ ਰੋਕਣ ਵਾਲਾ ਦਿਖਿਆ, ਤਾਂ ਤੁਸੀਂ ਰਾਤ ਦੀ ਕੀ ਗੱਲ ਕਰਦੇ ਹੋ?
ਨਹੀਂ ਸਰ, ਵੀਡੀਓ ਬਣਾਈ ਹੈ ਪਰ ਕੋਈ ਚੱਕ ਕੇ ਲਿਜਾਣ ਵਾਲਾ ਕੰਮ ਨਹੀਂ ਹੈ ਜੀ। ਇੱਥੇ ਸਿਕਿਉਰਿਟੀ ਹੈਗੀ ਆ, ਰਾਤ ਵੇਲੇ ਵਾਚਮੈਨ ਸਰਕਾਰ ਵੱਲੋਂ ਪ੍ਰੋਵਾਈਡ ਕੀਤਾ ਗਿਆ।
ਸੋ ਕੁਛ ਇੱਕ ਤਸਵੀਰਾਂ ਤੁਹਾਨੂੰ ਜਿਹੜੀਆਂ hoshiarpur ਦੇ ਪਟਵਾਰ ਕੇਂਦਰ ਤੋਂ ਦਿਖਾਈਆਂ ਹਨ ਕਿ ਕਿਵੇਂ ਦੀਆਂ ਬਿਹਤਰ ਸੁਵਿਧਾਵਾਂ ਹਨ, ਔਰ ਇੱਥੇ ਸਾਡੇ ਨਾਲ ਪ੍ਰਧਾਨ ਜੀ ਪਹੁੰਚੇ ਸੀ, ਉਹਨਾਂ ਤੋਂ ਉਹਨਾਂ ਸਵਾਲਾਂ ਦੇ ਜਵਾਬ ਲਏ ਨੇ ਜਿਹੜੇ ਕਿ ਇੱਥੇ ਹਨ। ਔਰ ਹੁਣ ਇਹ ਤਸਵੀਰਾਂ ਦੇਖ ਕੇ ਤੁਸੀਂ ਆਪ ਦੇਖ ਸਕਦੇ ਹੋ ਕਿ ਜ਼ਮੀਨੀ ਹਕੀਕਤ ਕੀ ਹੈ।